Hello guys, welcome to our new vlog. ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਜੇ ਸਾਡੇ ਚੈਨਲ ਨੂੰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਬਣੇ ਰਹੋ ਸਾਡੇ ਵਲੌਗ ਨਾਲ।
ਧੁੱਪ ਸਾਡੇ ਘਰ ਦੇ ਮੂਹਰੇ ਐਨ ਆਂਦੀ ਵੀ, ਦੇਖੋ ਕਿੰਨੀ ਸੋਹਣੀ ਧੁੱਪ। ਸਵੇਰੇ ਅਸੀਂ ਇੱਥੇ ਬੈਠ ਜਾਂਦੇ ਆ, ਬਾਰਾਂ ਇੱਕ ਵਜੇ ਤੱਕ ਅਸੀਂ ਧੁੱਪ ਸੇਕਣੀ ਪੂਰੀ ਐ। ਸਵੇਰੇ ਅਸੀਂ ਨੌ ਵਜੇ, ਸਾਢੇ ਨੌ, ਦਸ ਵਜੇ ਬਹਿ ਜਾਣਾ, ਧੁੱਪ ਦੇ ਨਜ਼ਾਰੇ ਲੈਣੇ ਪੂਰੇ। ਆ ਸੇਕ ਪੈ ਰਿਹਾ ਨਜ਼ਾਰੇ ਵਾਲਾ, ਪੂਰੀ ਸਰਦੀ ਜਿੱਦਾਂ ਹੀ ਹੋਣਾ। ਅਗਲਾ ਮਹੀਨਾ ਆਉਣਾ, ਜਦੋਂ ਧੁੱਪ ਨਹੀਂ ਹੋਣੀ ਫਿਰ ਤਾਂ ਅਸੀਂ ਅੰਦਰ ਹੀ ਰਹਿਣਾ। ਪਰ ਇਸ ਟਾਈਮ ਵਧੀਆ ਧੁੱਪ ਹੈ ਸਾਡੇ ਘਰ ਦੇ ਮੂਹਰੇ ਡੇਲੀ।
ਅੱਗੇ ਝੜਨ ਲੱਗ ਗਏ ਵੇ।
ਕੋਹਿਨੂਰ ਦੇ ਵਾਲ ਦੇਖੋ ਜੀ, ਜੂੜਾ ਖੋਲਿਆ ਜਾ ਰਿਹਾ ਹੈ।
ਨਿਊ ਟਾਰਗੇਟ ਹੈ ਸਾਡੇ ਲਈ।
ਉਹਨੂੰ ਮੂੰਹ ਦਿਖਾਈ ਜਰਾ ਆਪਣਾ, ਮੂੰਹ ਦਿਖਾਈ ਜਰਾ ਕੋਹਿਨੂਰ, ਇੱਧਰ ਦੇਖੀ।
ਨਹਾਣਾ ਹੈ।
ਹਾਏ, ਕਿੱਡੇ ਕਿੱਡੇ ਵਾਲ ਮੁੰਡੇ ਦੇ, ਕਿੱਡੇ ਕਿੱਡੇ ਵਾਲ
ਉਹ ਕਹਿ ਕਹਿ ਕੇ ਨਜ਼ਰ ਲਾਈ ਜਾਂਦੇ, ਅੱਗੇ ਝੜਨ ਲੱਗ ਗਏ ਵੇ ਉਹਦੇ ਵਿਚਾਰੇ ਦੇ।
ਸੰਘਣੇ, ਬਹੁਤ ਜ਼ਿਆਦਾ ਵੱਡੇ ਵਾਲ ਆ ਕੋਹਿਨੂਰ ਦੇ ਤਾਂ ਭਾਈ। ਮਸਾਲਾ ਪਾਇਆ ਹੈ ਨਾ।
ਨਹੀਂ, ਸਿੱਕਰੀ ਹੈ ਸੱਚੀ ਹੋ ਗਈ ਵੀ, ਤਾਂ ਹੀ ਤੂੰ ਕਹਿੰਦਾ ਪਿਆ। ਨਾਲੇ ਇਹ ਤੈਨੂੰ ਨਹਾਉਣਾ ਜ਼ਰੂਰੀ ਹੈ।
ਸੂਰਜ ਦੇਵਤਾ।
ਬਾਕੀ ਸਹੀ ਗੱਲ ਹੈ। ਮੈਂ ਪਾਣੀ ਲਾਵਾਂ ਇੱਕ ਵਾਰੀ, ਫਿਰ ਦੁਬਾਰਾ ਤੇ ਫਿਰ।
ਨਵੇਂ ਘਰ 'ਚ ਪ੍ਰਤੀਕ ਥੋੜੀ ਇੱਦਾਂ ਖੇਲਦੇ, ਦੇਖ ਲਓ। ਇਹ ਕੀ ਖੇਲਦੇ ਪਏ ਤੁਸੀਂ?
ਅਸੀਂ ਪੱਥਰ, ਕੀਮਤੀ ਪੱਥਰ ਦੇਖਦੇ ਪਏ।
ਕੀਮਤੀ ਪੱਥਰ ਹੈ?
ਹਾਂਜੀ।
ਕਿੱਥੇ ਹੈ? ਆਹਾ ਏ,
ਨੀਚੇ ਹੀ ਦੇਖਦੇ ਕੀਮਤੀ ਪੱਥਰ। ਆਹ ਦੇਖੋ ਕਿੰਨੇ ਤਗੜੇ ਤਗੜੇ ਆ ਮੇਰੇ ਹੱਥ 'ਚ।
ਇਹ ਕਾਹਦੇ ਵਾਸਤੇ ਲੈਂਦੇ ਤੁਸੀਂ?
ਮਜ਼ਾ ਕਰਨ ਵਾਸਤੇ।
ਇੱਥੇ ਤਾਂ ਬਹੁਤ ਸਾਰੇ ਪਏ ਵੇ, ਉਹਨਾਂ ਨੇ ਤਾਂ ਵਿਚਾਰਿਆਂ ਨੇ ਬਜਰੀ ਪਾਈ ਪਈ ਥੱਲੇ, ਤੇ ਸਾਰੇ ਚੱਕ ਲੈਣੇ ਜੇ ਮਹੀਨਾ ਉਹਨਾਂ ਨੇ ਨਾ ਪਾਇਆ ਪੱਥਰ। ਇਹ ਪੱਥਰ ਪਿਆ ਵਾ ਨਾਲ।
ਇੱਧਰ ਇੱਧਰ ਅੱਧੇ ਕੀਮਤੀ ਪੱਥਰ ਨਹੀਂ ਹੈ।
ਹਾਂ, ਆਹ ਘਰ ਦਿਖਾਈਏ ਤੁਹਾਨੂੰ ਅੰਦਰੋਂ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੈ। ਇਹ ਲੋਬੀ ਹੋ ਗਈ, ਨਾਲ ਹੀ ਵਾਸ਼ਰੂਮ, ਇਹ ਹੈ ਕਿਚਨ। ਇਹ ਵੀ ਮੇਰੇ ਖਿਆਲ ਪੂਜਾ ਰੂਮ ਵਗੈਰਾ ਬਣਾਇਆ ਹੋਣਾ। ਇੱਕ ਇਹ ਰੂਮ ਹੈ, ਉਹ ਸਾਹਮਣੇ ਵਾਸ਼ਰੂਮ ਹੈ, ਇੱਕ ਇਹ ਰੂਮ ਹੈ।
ਇਹ ਸਾਡੇ ਘਰ ਦੇ ਸਾਹਮਣੇ ਜਿਹੜਾ ਘਰ ਬਣਿਆ ਹੈ। ਇੱਕ ਆਹ ਦੇਖੋ ਬਾਹਰ ਡੈਕਟ, ਇੱਥੇ ਤੋਂ ਵੀ ਇਹਨਾਂ ਨੇ ਗੇਟ ਲਾਇਆ ਏ। ਇੱਥੋਂ ਸਿੱਧਾ ਅੰਦਰ ਐਕਟਿਵਾ ਖੜਾ ਸਕਦੇ ਅੰਦਰ ਸਿੱਧੀ। ਉਹ ਦੇਖੋ ਸੋਹਣਾ ਡਿਜ਼ਾਈਨ ਬਣਾਇਆ, ਹਜੇ ਪੱਥਰ ਵਗੈਰਾ ਕੰਮ ਹੋਣੇ ਆ ਹਜੇ।
ਉਹ ਦੇਖੋ ਨੀਚੇ ਸੈਂਡ ਸੈਂਡ ਆ ਗਿਆ।
ਡਬਲ ਸਟੋਰੀ ਹੈ, ਉੱਪਰ ਵੀ ਇੱਦਾਂ ਦਾ ਹੀ ਹੈ।
ਆ ਦੇਖੋ ਇੱਥੇ।
ਹਾਂ, ਇਹ ਸਾਰਾ ਉਹ ਹੈ, ਪੱਥਰ ਹੈ,
ਟਾਇਰ।
ਟਾਇਲ ਹੈ, ਟਾਇਲ। ਹਾਂ
ਅਸੀਂ ਹਾਂ ਆਈ ਆਈ ਤੈਨੂੰ ਇੱਕ ਜਗ੍ਹਾ ਦਵਾਂ।
ਹਾਂ ਦੇਖੋ ਹੁਣ ਆਹ ਪੱਕ ਗਏ ਆ, ਇੱਥੇ ਟਾਇਲ ਲੱਗਣੀ ਹੈ। ਆਹ ਦੇਖੋ ਸਾਡਾ ਘਰ ਆ ਸਾਹਮਣੇ, ਸਾਹਮਣੇ ਤੋਂ ਹੁਣ ਇਹ ਸਾਡੇ ਸਾਹਮਣੇ ਜਿੱਥੇ ਅਸੀਂ ਗਏ ਹੈ। ਉਹ ਉੱਪਰ ਵੀ ਹੈ, ਡਬਲ ਸਟੋਰੀ ਹੈ, ਇੱਦਾਂ ਹੀ ਸੈੱਟ ਉੱਪਰ ਹੈ।
ਕਰੋ ਮੰਮਾ, ਪਾਲਾ ਪਾਲਾ।
ਮੰਮੀ, ਆ ਕਿਆ ਤੁਸੀਂ ਖਲਾਰਾ ਪਾਇਆ ਵਾ?
ਇਹ ਹੈ ਸਰਦੀਆਂ ਦੀ ਤਿਆਰੀ, ਨਾਲੇ ਪਤਾ ਲੱਗ ਜਾਂਦਾ ਕਿ ਸਾਡੇ ਕੋਲ ਕਿੰਨੇ ਕੁ ਸੂਟ ਹੈ। ਕਹਿਣ ਨੂੰ ਸਾਡੇ ਕੋਲ ਸੂਟ ਨਹੀਂ ਹੁੰਦੇ, ਜਦੋਂ ਅਸੀਂ ਤੈਅ ਲਾਉਂਦੇ ਨਾ ਕੱਪੜੇ ਔਰ ਸਾਂਭਦੇ,
ਹੱਥ।
ਹਾਂ, ਇੰਨਾ ਖਲਾਰਾ
ਹੈਲੋ।
ਫਿਰ ਪਤਾ ਲੱਗਦਾ। ਸਰਦੀਆਂ ਦੇ ਬਾਹਰ ਕੱਢਣੇ, ਗਰਮੀਆਂ ਦੇ ਅੰਦਰ।
ਇਹ ਤਾਂ ਸਾਰਾ ਤੂੰ ਕਰਤਾ।
ਸਿਰਫ ਮੇਰੇ ਹੀ ਰਹਿ ਗਿਆ ਵਾ, ਤੁਹਾਡਾ ਸਾਰਿਆਂ ਦਾ ਕਰਤਾ ਵਾ ਮੈਂ, ਬੱਚਿਆਂ ਦੇ ਸਾਰਾ ਕੁਝ ਕਰਤਾ ਵਾ।
ਹੁਣ ਇਕੱਠਾ ਕਦ ਤੱਕ ਕਰੋਗੇ?
ਬਸ ਪੰਦਰਾਂ ਵੀਹ ਮਿੰਟ, ਮੈਂ ਕਿਹਾ ਅੱਧਾ ਘੰਟਾ ਨਹੀਂ, ਇੱਕ ਲੱਗ ਹੀ ਜਾਣਾ ਜੇ ਹੋਏ ਤੱਕ।
ਕਿੰਨੇ ਘੰਟੇ ਲੱਗਣੇ? ਪੰਦਰਾਂ ਵੀਹ ਮਿੰਟ, ਅੱਧਾ ਘੰਟਾ। ਚਲੋ ਕਰੋ।
ਐਨੇ ਕੌਨਫੀਡੈਂਸ ਨਾਲ ਪੁੱਛਣ ਲੱਗ ਗਏ, ਜੇ ਨਾ ਹੋਇਆ ਫੇਰ ਤਾਂ ਫਿਰ ਟਾਈਮ ਜ਼ਿਆਦਾ ਹੀ ਦੱਸ ਦਿਓ ਭਰਾ, ਕਿ ਨਹੀਂ ਨੂਰ? ਯੈਸ, ਯਾ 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 ਯਾ।
ਯਾ, ਚਲੋ।
ਸੰਤਰੇ ਕੱਟੇ ਆ ਦੇਖੋ। ਪਹਿਲਾਂ ਸੰਤਰਿਆਂ ਨੂੰ ਇਦਾਂ ਸਜਾ ਲਓ ਵਧੀਆ ਤਰੀਕੇ ਨਾਲ, ਦੇਖੋ। ਆਏ ਹਾਏ ਹਾਏ, ਇਹ ਵਿੱਚ ਹੈ ਕਾਲਾ ਨਮਕ। ਕਾਲੇ ਨਮਕ ਨਾਲ ਸੰਤਰਾ ਲਗਾ ਕੇ ਇਸ ਮੌਸਮ 'ਚ ਧੁੱਪ 'ਚ ਬੈਠ ਕੇ ਖਾਣ ਦਾ ਮਜ਼ਾ ਹੈ ਵੀ ਇਹਨਾਂ ਨੂੰ ਵਿਟਾਮਿਨ ਸੀ ਮਿਲਦਾ ਸਾਨੂੰ। ਇਹ ਸਾਰੇ ਲਈ ਖਾਣੇ ਜ਼ਰੂਰੀ ਹੈ। ਇੱਕ ਮੈਂ ਤੁਹਾਨੂੰ ਖਾ ਕੇ ਦੱਸਦਾ, ਕਾਲਾ ਨਮਕ ਲਗਾਇਆ, ਫਿਰ ਹੂੰ ਹੂੰ ਬੀਜ ਨਹੀਂ ਹੋਣੇ ਚਾਹੀਦੇ ਵਿੱਚ। ਕੀ ਆਇਆ ਮੈਂ ਦੇਖਿਆ ਜੀ, ਕਿੰਨੀ ਸੋਹਣੀ ਪਲੇਟ ਸਜਾਈ ਮੈਂ। ਇਹ ਦੋ ਸੰਤਰੇ ਹੈ, ਅੱਧਾ ਇੱਕ ਇੱਕ ਸੰਤਰਾ ਇੱਧਰ ਹੈ, ਇੱਕ ਸੰਤਰਾ ਇੱਧਰ ਹੈ। ਖਾ ਲਓ ਜੀ, ਮੈਂ ਵੀ ਖਾ ਲਾਂ। ਓਕੇ ਜੀ। ਕੋਹੇਨੂਰ ਨੇ ਨਹਾ ਲਿਆ ਹੈ ਸਿਰ, ਉਹਦੇ ਵਾਸਤੇ ਆਈ ਹੈ ਸਪੈਸ਼ਲ ਕੁਰਸੀ ਬਾਹਰ, ਕਿਉਂਕਿ ਉਸਦੇ ਵਾਲ ਹੈਗੇ ਲੰਬੇ ਤੇ ਇੱਥੇ ਬੈਠੇਗਾ ਤੇ ਨੀਚੇ ਨਹੀਂ ਲੱਗਣਗੇ। ਉੱਚੀ ਕਰਕੇ ਕੁਰਸੀ ਇੱਥੇ ਬੈਠੇਗਾ।
ਮਿਲ ਗਿਆ ਪਰਨੀਤ?
ਹੁਣ ਦੇਖਦੇ ਹਾਂ ਕੋਹੇਨੂਰ ਬੈਠਦਾ ਕਿੱਦਾਂ ਹੈ।
Two thousand years later.
ਹਾਂ ਦੇਖੋ ਜੀ, ਕੁਰਸੀ ਤੇ ਬੈਠ ਚੁੱਕਿਆ ਕੋਹੇਨੂਰ। ਹੁਣ ਇਹਦੇ ਵਾਲ ਦੇਖੋ ਪਿੱਛੋਂ, ਓ ਕਿੰਨੇ ਸੰਘਣੇ ਵਾਲ। ਏ ਓ ਵਾਹ, ਕਿੰਨੇ ਲੰਬੇ ਵਾਲ। ਕੋਹੇਨੂਰ ਕੀ ਲਗਾਉਂਦਾ ਹੁੰਦਾ ਹੈ? ਕਿਹੜਾ ਤੇਲ ਲਾਉਂਦਾ ਤੂੰ? ਉਹੀ ਤੇਲ ਲਾਉਂਦਾ ਤੂੰ?
ਉਹੀ ਲਾਉਂਦਾ
ਕਿਹੜਾ?
ਆਦੀਵਾਸੀ।
ਆਦੀਵਾਸੀ ਤੇਲ ਲਗਾਤਾ ਹੈ ਜੀ। ਇਤਨੇ ਲੰਬੇ ਵਾਲ, ਐਨ ਸੰਘਣੇ ਪਏ ਕਾਲੇ। ਓਏ ਹੋਏ ਹੋਏ ਹੋਏ। ਲੋ ਵੀ ਕੁੜੀਓ, ਦੇਖੋ ਕਿਹਨੂੰ ਕਿਹਨੂੰ ਇੱਦਾਂ ਦੇ ਵਾਲ ਚਾਹੀਦੇ ਆ, ਇੰਨੇ ਸੰਘਣੇ ਤੇ ਲੰਬੇ ਵਾਲ। ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਕਿੰਨੇ ਸੋਹਣੇ ਕਾਲੇ ਡਿੰਜ। ਆਹਾ, ਆਹ ਦੇਖੋ ਕਿੱਡਾ ਲੰਬਾ ਵਾਲ। ਤੇਜ਼ ਘੁਮਾਇਆ, ਇੱਥੇ ਹੌਲੀ ਦਿਖਦਾ ਪਿਆ ਬਹੁਤ। ਤੇਜ਼ ਘੁਮਾ। ਉਹਦੇ ਕਿੰਨੀ ਤੇਜ਼ ਹੈ, ਇੱਥੇ ਐਨ ਸਲੋ ਦਿਖਦਾ ਪਿਆ।
ਸਲੋ ਮੋਸ਼ਨ ਹੈ।
ਸਲੋ ਐਨ ਹੁਣ ਹੋਇਆ, ਬਹੁਤ ਸਲੋ ਦਿਖਦਾ ਇੱਥੇ।
ਇਹ ਹਾਂ,
ਉਹਦੇ
ਹਾਲੇ ਵੀ ਬੜਾ
ਉਹਦੇ ਸਲੋ ਹੈ ਨਾ।
ਹੂੰ ਉਹਦਾ ਕੈਮਰਾ ਫੜਦਾ ਮੈਂ ਮੈਗਨੇਟ ਨੂੰ।
ਹਾਂ
ਇੰਨੀ ਤੇਜ਼ੀ ਤੇ ਚਲਾ ਸਕਦਾ ਮੈਂ।
ਹਾਂ, ਉਹਦੇ ਬੰਦ ਹੋ ਗਿਆ, ਦੇਖ ਲੈ ਉਧਰ ਕਿੰਨੀ ਤੇਜ਼ ਹੈ।
ਭੁੱਲ ਇਹ ਤਾਂ ਬੰਦ ਹੀ ਹੋ ਗਿਆ ਉੱਧਰ।
ਇਹ ਦੇਖਣਾ ਚਾਹੁੰਦਾ।
ਇਹ ਕੈਮਰੇ।
ਹੁਣ ਆ ਗਏ ਅਸੀਂ ਛੱਤ ਤੇ, ਤੇ ਨੀਚੇ ਥੋੜੀ ਧੁੱਪ ਘਟ ਗਈ। ਇੱਥੇ ਮੰਜਾ ਲਾ ਕੇ ਇੱਥੇ ਬੱਚਿਆਂ ਦੇ ਬਾਣੇ ਹੁਣ ਸਿਰ ਜੂੜੀਆਂ ਕਰਨੀਆਂ।
ਜਿਹੜਾ ਲੇਜ਼ਰ ਸ਼ੋ ਹੋਇਆ ਨਾ, ਉਹ ਫੁਆਰੇ ਵਾਲੇ ਪਾ- ਉਹਦੇ ਉੱਪਰ ਹੋਇਆ,
ਉਧਰ ਟੈਂਟ ਸ਼ੀਟ ਦਿਖਿਆ ਕਰਦੀ ਆ, ਉਹ ਇੱਥੇ ਚੜ ਕੇ ਦੇਖੋ ਇੱਕ ਵਾਰੀ। ਤੂੰ ਅਰਜਨ ਪ੍ਰਦੇਸ਼
ਹੈਂ,
ਅਜੂਬੇ ਦੇ ਉੱਪਰ ਹੋਇਆ ਦਾ।
Kohinoor Singh ਦੇਖ ਰਹੇ ਨੇ ਦੂਰਬੀਨ ਨਾਲ।
ਠੀਕ ਠੀਕ ਚ ਕਾਹਦੇ ਆਂਦਾ ਪਿਆ? ਹਾਂ, ਠੀਕ ਹੈ।
ਅੱਛਾ, ਮੋਰੇ ਆ ਪ੍ਰਤੀਤ ਖੜਿਆ ਹੋਇਆ।
ਤੇ ਤੀ ਸਾਈਡ ਹਟ ਜਾ।
ਉਹ ਸਾਈਡ ਹਟ ਜਾ, ਦੇਖਣ ਦੇ।
ਮੈਂ ਮੈਂ ਪੰਛੀ ਵੇਖਦਾ ਪਿਆ ਇੱਥੇ।
ਹਣ
ਉਹ
ਓ ਟੁੱਟ ਗਿਆ।
ਦਿਖਦਾ ਕੁਛ?
ਹਮ
ਇੱਧਰ ਲਿਆ ਮੇਰੇ ਤੋਂ। ਕਿੱਥੇ ਹੈ?
ਥੱਲੇ ਕਰੋ ਕੈਮਰੇ ਨੂੰ।
ਆਏ ਨਹੀਂ ਦਿਖ।
ਏਦਾਂ ਕਿੱਦਾਂ ਇਹਦਾ ਵਾਇਰ ਫੜ ਕੇ
ਐ ਕੋਈ ਬੈਠ ਸਕਦਾ।
ਆਂਟੀ ਰੱਖਣਾ ਪੈਣਾ।
ਇਹਦੇ ਉੱਪਰ ਹੱਥ ਮਾਰ ਕੇ, ਇਹਦੇ ਉੱਪਰ ਵੀ ਐ ਮਾਰਦੇ ਹੁੰਦੇ ਹੱਥ। ਆ ਦੇ, ਦੇਖਿਆ, ਆਵਾਜ਼ ਆਈ ਨਾ? ਤਿਰਕਟਾ ਵਜਾ।
ਆ ਗਿਆ ਨਹੀਂ
ਓਏ
ਮੈਂ ਤੇ ਦੇਖ ਹੁਣ। ਹਮ ਮਹਿੰਗੀਆਂ ਆਉਂਦੀਆਂ।
ਹਾਂ, ਕਿਆ ਬਾਤ ਹੈ, ਸਿਆਹੀ ਪੂਰੀ ਮਾਰਤੀ।
ਫਿਰ ਵੀ।
ਮੂੰਹ ਅੰਦਰ ਨੂੰ ਜਾਣ ਚ ਵੀ।
ਹੁਣ ਵਲੌਗ ਦੀ ਸਮਾਪਤੀ ਹੈ। ਮਿਲਦੇ ਅਗਲੇ ਵਲੌਗ 'ਚ। ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ। ਬਾਏ। ਕੋਈ ਨਾ, ਹੁਣ ਤੂੰ ਰੁਕ।